ਸ਼੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰੋ ਅੰਗਦ ਦੋਖ ਨਿਕੰਦਨ, ਅਮਰਦਾਸ ਹਿਰਦੈ ਨਿਤ ਹਿਰਦੈ ਨਿਤ ਧਿਆਵੋ।
ਧਿਆਵੋ।
ਸ੍ਰੀ ਗੁਰੂ ਰਾਮਦਾਸ ਗੁਣ
ਗਾਵੇ।
ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਿਕ ਬਿਗਨਨ ਕੇ
ਨਾਸਕ।
ਹਰ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਗੁਰ ਹਰਿ ਕ੍ਰਿਸ਼ਨ ਮਨਾਉ ਬਹੋਰੀ।
ਜੋਰੀ।
ਤੇਗ ਬਹਾਦਰ ਪਰਮ ਕਿਰ ਜੀ ਪਰਮ ਕਿਰਪਾਲਾ।
ਪਾਲਾ।
ਗੁਰੂ ਗੋਬਿੰਦ ਸਿੰਘ ਬੇਸਾ
ਸਾਲਾ।
ਤਰੋਂ ਤਰਾ ਪਰ ਪੁੰਨ ਪੁੰਨ ਸੀਸਾ। ਵਾਹਿਗੁਰੂ ਪੁੰਨ ਪੁੰਨ
ਸੀਸਾ।
ਬੰਦੋ ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲੇਹੋ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਪ੍ਰਸੰਨ ਚੰਦੂ ਗਹਿ ਦੇਹੋ ਹਾਥ ਜੋਰ ਕਰ ਖਤਾ ਛਿਮੈ ਹੋ। ਬਿਨ ਅਪਰਾਧ ਹੋਏ ਹੋ ਤਬੈ, ਸ੍ਰੀ ਹਰਿ ਗੋਬਿੰਦ ਖੁਸ਼ ਹਵੈ ਜਬੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰਦੇਵ ਪਾਤਸ਼ਾਹ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸਤਿਗੁਰਾਂ ਦੇ ਪਾਵਨ ਚਰਨ ਛੋਹ ਅਸਥਾਨ, ਸ਼ਹੀਦਾਂ ਸਿੰਘਾਂ ਦੇ ਮਹਾਨ ਪਾਵਨ ਸਥਾਨ ਗੁਰਦੁਆਰਾ ਕਿਲ੍ਹਾ ਸ਼੍ਰੀ ਨਿਰਮੋਹਗੜ੍ਹ ਸਾਹਿਬ ਵਿਖੇ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀਆਂ ਦੀਆਂ ਮਹਿਰਾਮਤਾਂ ਸਦਕਾ ਬਖਸ਼ਿਸ਼ਾਂ ਦੁਆਰਾ ਲੜੀਵਾਰ ਗੁਰ ਇਤਿਹਾਸ ਕਥਾ ਦਲ ਭੰਜਨ ਗੁਰ ਸੂਰਮਾ ਬੜ ਯੋਧਾ ਬਹੁ ਪਰਉਪਕਾਰੀ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀਆਂ ਦੇ ਪਾਵਨ ਜੀਵਨ ਦੀ ਲੜੀਵਾਰ ਕਥਾ ਚੱਲ ਰਹੀ ਹੈ। ਸਤਿਗੁਰੂ ਗਰੀਬ ਨਵਾਜ ਜੀ ਗਵਾਲੀਅਰ ਦੇ ਕਿਲ੍ਹੇ ਵਿੱਚ ਵਿਰਾਜੇ ਹਨ। ਸਤਿਗੁਰਾਂ ਦੇ ਕੋਲ ਬਾਦਸ਼ਾਹ ਜਹਾਂਗੀਰ ਨੇ ਵਜ਼ੀਰ ਖਾਨ ਨੂੰ ਭੇਜਿਆ ਕਿ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰੋ ਕਿ ਸਤਿਗੁਰੂ ਜੀ ਗਵਾਲੀਅਰ ਦਾ ਕਿਲ੍ਹਾ ਛੱਡ ਕੇ ਆ ਜਾਣ। ਤੇ ਜਾਣ ਤੋਂ ਪਹਿਲਾਂ ਵਜ਼ੀਰ ਖਾਨ ਨੇ ਬਾਦਸ਼ਾਹ ਨੂੰ ਗੁਰੂ ਘਰ ਦੀ ਸਾਰੀ ਅਜ਼ਮਤ ਬਾਰੇ ਦੱਸਿਆ। ਇਸ ਗੱਲ ਤੋਂ ਸੋਝੀ ਕਰਵਾਈ ਕਿ ਬਾਦਸ਼ਾਹ ਜਿਹੜੇ ਤੇਰੇ ਵੱਡੇ ਵਡੇਰੇ ਸੀ ਉਹ ਗੁਰੂ ਘਰ ਦਾ ਬਹੁਤ ਸਤਿਕਾਰ ਕਰਦੇ ਸੀ। ਇਸੇ ਪ੍ਰਕਾਰ ਵਜ਼ੀਰ ਖਾਂ ਗਵਾਲੀਅਰ ਦੇ ਕਿਲ੍ਹੇ ਵੱਲ ਵਧਿਆ ਤੇ ਇਸ ਪਾਸੇ ਦਿੱਲੀ ਵਿਖੇ ਹੀ ਸਾਈਂ ਮੀਆਂ ਮੀਰ ਜੀ ਆਏ ਸਨ। ਬਾਦਸ਼ਾਹ ਉਹਨਾਂ ਦੇ ਦਰਸ਼ਨ ਕਰਨ ਲਈ ਗਿਆ ਤੇ ਸਾਈਂ ਮੀਆਂ ਮੀਰ ਜੀ ਨੇ ਦੱਸਿਆ ਕਿ ਵਜ਼ੀਰ ਖਾਂ, ਸੰਸਾਰ ਦੇ ਵਿੱਚ ਜੇਕਰ ਤੂੰ ਅਸਲ ਸੰਤ, ਅਸਲ ਸਾਧੂ ਦੇ ਦਰਸ਼ਨ ਕਰਨੇ ਨੇ ਤੇ ਉਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਸਨ, ਜਿਨ੍ਹਾਂ ਨੂੰ ਲਾਹੌਰ ਦੇ ਵਿੱਚ ਦੁਸ਼ਟਾਂ ਵੱਲੋਂ ਤਸੀਹੇ ਦੇ ਦੇ ਕੇ ਸਤਿਗੁਰਾਂ ਨੂੰ ਸ਼ਹੀਦ ਕਰਵਾਇਆ ਗਿਆ। ਬਾਦਸ਼ਾਹ ਇਹ ਗੱਲ ਸੁਣ ਕੇ ਬੜਾ ਹੈਰਾਨ ਹੋਇਆ, ਬੜਾ ਆਪਣੇ ਆਪ ਨੂੰ ਕੋਸਣ ਲੱਗਾ, ਪਛਤਾਣ ਲੱਗਾ ਤੇ ਹੁਣ ਸੋਚ ਰਿਹਾ ਹੈ ਕਿ ਗੁਰੂ ਸਾਹਿਬ ਜੀ ਆਣਗੇ ਤੇ ਮੈਂ ਚੰਦੂ ਨੂੰ ਸਤਿਗੁਰਾਂ ਦੇ ਹਵਾਲੇ ਕਰ ਦਿਆਂਗਾ।
ਫਿਰ ਸਤਿਗੁਰੂ ਜੀ ਜਾਣਨ ਤੇ ਮਹਾਰਾਜ ਦੀ ਲੀਲਾ ਜਾਣੇ ਕਿ ਕੀ ਕਰਨਾ ਹੈ, ਮੇਰਾ ਕਾਰਜ ਉੱਥੇ ਹੀ ਖਤਮ ਹੋ ਜਾਵੇਗਾ। ਇਸ ਪ੍ਰਕਾਰ ਬਾਦਸ਼ਾਹ ਮਨ ਦੇ ਵਿੱਚ ਸੋਚਾਂ ਸੋਚ ਰਿਹਾ ਹੈ। ਆਓ ਇਹ ਪਾਵਨ ਕਥਾ ਸਰਵਣ ਕਰੋ, ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰੀਏ, ਅਦਬ ਸਤਿਕਾਰ ਸਹਿਤ ਆਖੀਏ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ, ਸਤਿਨਾਮ ਸ੍ਰੀ ਵਾਹਿਗੁਰੂ।
ਸਾਹਿਬ ਜੀ। ਕਰੋ ਪ੍ਰਸੰਨ ਚੰਦੂ ਗਹਿ ਦੇਹੋ।
ਬਾਦਸ਼ਾਹ ਸੋਚਦਾ ਹੈ, ਜਦੋਂ ਮਹਾਰਾਜ ਆ ਜਾਣਗੇ ਛੇਵੇਂ ਪਾਤਸ਼ਾਹ ਜੀ, ਮੈਂ ਉਹਨਾਂ ਨੂੰ ਪ੍ਰਸੰਨ ਕਰਾਂਗਾ, ਸਤਿਗੁਰਾਂ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਆਪਣੀ ਭੁੱਲ ਬਖਸ਼ਾਵਾਂਗਾ ਤੇ ਇਸ ਦੁਸ਼ਟ ਚੰਦੂ ਪਾਪੀ ਨੂੰ ਸਤਿਗੁਰਾਂ ਦੇ ਹਵਾਲੇ ਕਰ ਦਿਆਂਗਾ।
ਹਾਥ ਜੋਰ ਕਰ ਖਤਾ ਛਿਮੈ ਹੋ।
ਮਹਾਰਾਜ ਨੂੰ ਆਖਾਂਗਾ, ਸਤਿਗੁਰੂ ਜੀ, ਆਪ ਜੀ ਦਾ ਅਪਰਾਧੀ ਹੈ, ਇਸ ਚੰਦੂ ਨੂੰ ਸਤਿਗੁਰਾਂ ਦੇ ਹਵਾਲੇ ਕਰਕੇ ਦੋਵੇਂ ਹੱਥ ਜੋੜ ਕੇ ਮੁਆਫੀ ਮੰਗ ਲਵਾਂਗਾ।
ਬਿਨ ਅਪਰਾਧ ਹੋਏ ਹੋ ਤਬੈ।
ਤੇ ਬਾਦਸ਼ਾਹ ਸੋਚਦਾ, ਫਿਰ ਮੈਂ ਆਪਣੇ ਪਾਪ ਧੋ ਲਵਾਂਗਾ। ਇਹ ਜੋ ਮੇਰੇ ਮਨ ਦੇ ਵਿੱਚ ਪਛਤਾਵਾ ਹੋ ਰਿਹਾ ਹੈ, ਇਹ ਤਾਂ ਹੀ ਠੀਕ ਹੋਵੇਗਾ ਜਦੋਂ ਮੈਂ ਚੰਦੂ ਨੂੰ ਸਤਿਗੁਰਾਂ ਦੇ ਹਵਾਲੇ ਕਰ ਦੇਵਾਂ, ਫਿਰ ਮੈਂ ਅਪਰਾਧ ਤੋਂ ਰਹਿਤ ਹੋ ਜਾਵਾਂਗਾ।
ਸ੍ਰੀ ਹਰਿ ਗੋਬਿੰਦ ਖੁਸ਼ ਹਵੈ ਜਬੈ।
ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਖੁਸ਼ ਹੋ ਜਾਣਗੇ, ਮੇਰੇ ਉੱਤੇ ਕਿਰਪਾ ਕਰਨਗੇ।
ਇਮ ਵਿਚਾਰ ਕਰ ਦੁਸ਼ਮਨ ਕੀਨ।
ਇਸ ਪ੍ਰਕਾਰ ਵਿਚਾਰਾਂ ਮਨ ਦੇ ਵਿੱਚ ਸੋਚਦਾ ਸੋਚਦਾ ਬਾਦਸ਼ਾਹ ਸ਼ਾਂਤ ਹੋ ਜਾਂਦਾ ਹੈ, ਚੁੱਪ ਹੋ ਜਾਂਦਾ ਹੈ ਤੇ ਫਿਰ ਕਦੇ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਜਾਂਦਾ ਹੈ ਤੇ ਕਦੇ ਖੁਸ਼ ਹੋ ਜਾਂਦਾ ਹੈ ਕਿ ਸਤਿਗੁਰੂ ਜੀ ਮੈਨੂੰ ਮੁਆਫ ਕਰ ਦੇਣਗੇ, ਇਹ ਚੰਦੂ ਨੂੰ ਮੈਂ ਸਤਿਗੁਰਾਂ ਦੇ ਹਵਾਲੇ ਕਰ ਦਿਆਂਗਾ। ਕਦੇ ਸੋਚਦਾ ਜੇਕਰ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਆਉਣ ਲਈ ਨਾ ਕਰ ਦੇਣ ਫਿਰ ਕੀ ਹੋਵੇਗਾ। ਕਾਫੀਆਂ ਗੱਲਾਂ ਮਨ ਵਿੱਚ ਸੋਚੀ ਜਾਂਦਾ ਹੈ।
ਗੁਰਨ ਪ੍ਰਤਿਖਤ ਹੋਏ ਅਧੀਨ।
ਮਨ ਦੇ ਵਿੱਚ ਆਖਦਾ ਹੈ ਚੰਗਾ ਹੋਵੇ ਸਤਿਗੁਰੂ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਆ ਜਾਣ। ਮਹਾਰਾਜ ਦੀ ਉਡੀਕ ਕਰਦਾ ਹੈ।
ਆਵੇ ਤੁਰਨ ਚਾਹਤ ਸ਼ਾਹੂ।
ਸਤਿਗੁਰੂ ਜੀ ਤੁਰੰਤ ਆ ਜਾਣ। ਵਜ਼ੀਰ ਖਾਂ ਜਾ ਕੇ ਬੇਨਤੀ ਕਰੇ ਤੇ ਮਹਾਰਾਜ ਉਹਦੀ ਬੇਨਤੀ ਮੰਨ ਕੇ ਆ ਜਾਣ ਵਾਪਸ ਦਿੱਲੀ।
ਗਇਓ ਵਜ਼ੀਰ ਖਾਨ ਅਬ ਪਾਹੂ।
ਤੇ ਸੋਚਦਾ ਮੈਂ ਆਪਣੇ ਚੰਗੇ ਵਜ਼ੀਰ ਖਾਂ ਨੂੰ ਭੇਜਿਆ ਹੈ, ਉਹ ਸਤਿਗੁਰਾਂ ਨੂੰ ਬੇਨਤੀ ਕਰੇਗਾ, ਗੁਰੂ ਕਾ ਸਿੱਖ ਹੈ, ਸਾਰੀਆਂ ਗੱਲਾਂ ਜਾਣਦਾ ਹੈ, ਗੁਰੂ ਘਰ ਦੀ ਅਜ਼ਮਤ ਨੂੰ ਜਾਣਦਾ ਹੈ ਤੇ ਵੱਡੇ ਲੋਕਾਂ ਦੇ ਸਾਹਮਣੇ ਸਾਧ ਸੰਗਤ ਜੀ ਕਿਵੇਂ ਬੇਨਤੀ ਕਰੀਦੀ ਹੈ, ਕਿਵੇਂ ਗੱਲਾਂ ਆਖੀਦੀਆਂ ਨੇ, ਕਿਵੇਂ ਬਚਨ ਕਰੀਦੇ ਨੇ, ਇਹ ਵੀ ਬੜੇ ਧਿਆਨ ਦੇ ਨਾਲ ਸਾਰਾ ਕਾਰਜ ਕਰਨਾ ਪੈਂਦਾ। ਤੇ ਵਜ਼ੀਰ ਖਾਂ ਨੂੰ ਭੇਜ ਕੇ ਇਹ ਮੈਂ ਬੜਾ ਚੰਗਾ ਕੀਤਾ ਹੈ, ਬਾਦਸ਼ਾਹ ਸੋਚਦਾ ਹੈ।
ਦੋਹਰਾ ਖਾਂ ਵਜ਼ੀਰ ਉਰ ਅਰਖ ਧਰ ਪਹੁੰਚਿਓ ਸਤਿਗੁਰ ਪਾਸ।
ਵਜ਼ੀਰ ਖਾਂ ਬੜਾ ਪ੍ਰਸੰਨ ਹੋ ਕੇ ਗਵਾਲੀਅਰ ਦੇ ਕਿਲ੍ਹੇ ਵੱਲ ਵਧਦਾ ਜਾ ਰਿਹਾ ਹੈ।
ਨਮਰ ਹੋਏ ਬੰਦਨ ਕਰੀ ਜਲ ਦਰਸ਼ਨ ਜਿਸ ਪਿਆਸ।
ਵਜ਼ੀਰ ਖਾਂ ਗਵਾਲੀਅਰ ਦੇ ਕਿਲ੍ਹੇ ਵਿਖੇ ਪਹੁੰਚਿਆ, ਉੱਥੇ ਜਾ ਕੇ ਘੋੜਾ ਬੱਝਿਆ।
ਤੇ ਸਤਿਗੁਰਾਂ ਦੇ ਕੋਲ ਨਿਮਰਤਾ ਦੇ ਨਾਲ ਮੱਥਾ ਟੇਕ ਕੇ ਮਹਾਰਾਜ ਦੇ ਚਰਨਾਂ ਕੋਲ ਬਹਿ ਗਿਆ।
ਚੌਪਈ ਪਖ ਸ੍ਰੀ ਹਰਗੋਬਿੰਦ ਉਚਾਰੇ।
ਪੇਖ ਸ੍ਰੀ ਹਰਗੋਬਿੰਦ ਉਚਾਰੇ। ਸਤਿਗੁਰਾਂ ਨੇ ਵਜ਼ੀਰ ਖਾਂ ਨੂੰ ਵੇਖਿਆ, ਮਹਾਰਾਜ ਪ੍ਰਸੰਨ ਹੋ ਕੇ ਕਹਿਣ ਲੱਗੇ,
ਆਇਓ ਵਜ਼ੀਰ ਖਾਂ ਗੁਰ ਪਿਆਰੋ।
ਹਾਂ, ਮਹਾਰਾਜ ਕਹਿਣ ਲੱਗੇ, ਆਓ ਵਜ਼ੀਰ ਖਾਂ ਜੀ, ਗੁਰੂ ਕੇ ਪਿਆਰਿਓ ਆਓ। ਵਜ਼ੀਰ ਖਾਂ ਦਾ ਗੁਰੂ ਘਰ ਦੇ ਵਿੱਚ ਬਹੁਤ ਸਤਿਕਾਰ ਸੀ। ਦੋ ਵਜ਼ੀਰ ਖਾਂ ਹੋਏ ਨੇ। ਇੱਕ ਤਾਂ ਵਜ਼ੀਰ ਖਾਂ ਇਹ ਜਿਨ੍ਹਾਂ ਦੀ ਬਾਤ ਚੱਲ ਰਹੀ ਹੈ, ਇਹ ਪੰਜਵੇਂ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਦੇ ਸਮੇਂ ਹੋਏ ਨੇ, ਤੇ ਦੂਸਰਾ ਜਿਹੜਾ ਵਜ਼ੀਰ ਖਾਂ ਸਰਹੰਦ ਦਾ ਸੂਬੇਦਾਰ ਦਸਵੇਂ ਪਾਤਸ਼ਾਹ ਦੇ ਸਮੇਂ ਸੀ। ਇਹ ਜਿਹੜਾ ਸਾਧ ਸੰਗਤ ਜੀ ਜਿਹੜੀ ਵਜ਼ੀਰ ਖਾਂ ਦਾ ਹੁਣ ਪ੍ਰਸੰਗ ਚੱਲ ਰਿਹਾ, ਇਹ ਬੜੇ ਹੈ ਜਾਤ ਦਾ ਮੁਸਲਮਾਨ ਸੀ, ਪਰ ਗੁਰੂ ਘਰ ਦੇ ਨਾਲ ਬੜਾ ਸਨੇਹ ਰੱਖਦਾ ਸੀ। ਰੋਜ਼ਾਨਾ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਉੱਤੇ ਬਹੁਤ ਜ਼ਿਆਦਾ ਅਕੀਦਾ ਰੱਖਦਾ ਸੀ। ਇਹਦੇ ਪੇਟ ਦਾ ਦਲੋਦਰ ਦਾ ਜਿਹੜਾ ਰੋਗ ਸੀ, ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਦੀ ਮਿਹਰਾਮਤ ਦੇ ਨਾਲ ਠੀਕ ਹੋਇਆ ਸੀ। ਸੋ ਗੁਰੂ ਘਰ ਦੇ ਪ੍ਰਤੀ ਬੜਾ ਸਨੇਹ ਸੀ ਤੇ ਇਹਦਾ ਗੁਰੂ ਘਰ ਦੇ ਵਿੱਚ ਸਤਿਕਾਰ ਵੀ ਬਹੁਤ ਜ਼ਿਆਦਾ ਹੈ। ਤੇ ਇਸ ਪ੍ਰਕਾਰ ਜਦੋਂ ਵਜ਼ੀਰ ਖਾਂ ਨੇ ਆ ਕੇ ਮਹਾਰਾਜ ਨੂੰ ਨਮਸਕਾਰ ਕੀਤੀ ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਆਓ ਵਜ਼ੀਰ ਖਾਂ ਗੁਰੂ ਪਿਆਰੇ, ਵਜ਼ੀਰ ਖਾਂ ਜੀ ਆਓ, ਆਪ ਜੀ ਗੁਰੂ ਕੇ ਪਿਆਰੇ ਸਿੱਖ ਹੋ।
ਸਹਿਤ ਕੁਟੰਬ ਕੁਸ਼ਲ ਹੈ ਤੇਰੇ।
ਮਹਾਰਾਜ ਕਹਿਣ ਲੱਗੇ, ਵਜ਼ੀਰ ਖਾਂ ਘਰ ਪਰਿਵਾਰ ਕਿਵੇਂ ਹੈ? ਸਾਰੇ ਦਰੁਸਤ ਨੇ, ਤੁਸੀਂ ਆਪਣਾ ਹਾਲ ਦੱਸੋ, ਕਿਵੇਂ ਹੋ ਤੁਸੀਂ?
ਕਹਿਓ ਸ਼ਾਹ ਕੀ ਸੁਧ ਜਿਮ ਹੇਰੇ।
ਤੇ ਮਹਾਰਾਜ ਕਹਿਣ ਲੱਗੇ, ਬਾਦਸ਼ਾਹ ਦੀ ਕੀ ਖਬਰ ਲੈ ਕੇ ਆਏ ਹੋ? ਮਹਾਰਾਜ ਜਾਣੀ ਜਾਣੀ ਨੇ। ਮਹਾਰਾਜ ਕਹਿਣ ਲੱਗੇ, ਵਜ਼ੀਰ ਖਾਂ ਬਾਦਸ਼ਾਹ ਨੇ ਕੀ ਸੁਨੇਹਾ ਭੇਜਿਆ ਹੈ?
ਕਿਰਪਾ ਭਰੇ ਸੁਣ ਸੁੰਦਰ ਬੈਨ।
ਤੇ ਇਸ ਪ੍ਰਕਾਰ ਵਜ਼ੀਰ ਖਾਂ ਇਹ ਕਿਰਪਾ ਸਤਿਗੁਰਾਂ ਨੂੰ ਕਹਿਣ ਲੱਗਿਆ ਵਜ਼ੀਰ ਖਾਂ, ਮਹਾਰਾਜ ਆਪ ਜੀ ਕਿਰਪਾ ਕਰੋ, ਸਾਡੇ ਉੱਤੇ ਬਖਸ਼ਿਸ਼ਾਂ ਕਰੋ, ਜੋ ਆਪ ਜੀ ਆਖੋਗੇ ਮਹਾਰਾਜ ਉਹੀ ਸਾਡੇ ਲਈ ਭਲਾ ਹੈ।
ਹੋਏ ਵਜ਼ੀਰ ਖਾਂ ਕੇ ਤਰ ਨੈਣ।
ਤੇ ਵਜ਼ੀਰ ਖਾਂ ਸਤਿਗੁਰਾਂ ਨੂੰ ਬਚਨ ਕਰਦਾ ਹੈ ਇਸ ਪ੍ਰਕਾਰ,
ਹਾਥ ਜੋਰ ਕਹੈ ਮਿਹਰ ਤੁਮਾਰੀ।
ਸਤਿਗੁਰੂ ਜੀ ਆਪ ਜੀਆਂ ਦੀ ਮਿਹਰਾਮਤ ਦੇ ਨਾਲ ਸਾਰਾ ਸੁੱਖ ਸਾਂਦ ਹੈ।
ਜੁਗਤ ਕੁਟੰਬ ਕੁਸ਼ਲ ਬਿਦ ਸਾਰੀ।
ਮਹਾਰਾਜ ਪਰਿਵਾਰ ਆਪ ਜੀਆਂ ਦੀ ਖੁਸ਼ੀ ਦੇ ਨਾਲ, ਮਿਹਰਾਮਤ ਦੇ ਨਾਲ ਸੁਖੀ ਹੈ ਸਾਰਾ ਹੀ।
ਮੈਂ ਰਾਵਰ ਤੇ ਕਰਿਓ ਲਾਜਾ।
ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੈਂ ਬਾਦਸ਼ਾਹ ਦੇ ਵੱਲੋਂ ਸ਼ਰਮਿੰਦਗੀ ਭਰਾ ਸੁਨੇਹਾ ਲੈ ਕੇ ਆਇਆ ਹਾਂ। ਜਿਹੜੀ ਬਾਦਸ਼ਾਹ ਨੇ ਖਬਰ ਭੇਜੀ ਹੈ, ਨਾਲ ਉਹਨੇ ਪਛਤਾਵਾ ਤੇ ਸ਼ਰਮਿੰਦਾਪਣਾ ਵੀ ਆਪਣਾ ਭੇਜਿਆ ਹੈ।
ਸਰਿਓ ਨਾ ਕੈਸੇ ਕੋ ਸੁਭ ਕਾਜਾ।
ਸਤਿਗੁਰੂ ਜੀ, ਇਹ ਸ਼ੁਭ ਕਾਰਜ ਕਰਨ ਲਈ ਬਾਦਸ਼ਾਹ ਨੇ ਮੈਨੂੰ ਭੇਜਿਆ ਹੈ। ਆਪ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚੋਂ ਬਾਹਰ ਰਿਹਾ ਜੋ ਸਤਿਗੁਰੂ ਬੇਨਤੀ ਕਰਨ ਲਈ ਮੈਂ ਆਇਆ ਹਾਂ, ਬਾਦਸ਼ਾਹ ਨੇ ਮੇਰੀ ਡਿਊਟੀ ਲਾਈ ਹੈ।
ਤੂੰ ਆਪ ਸਭ ਘਟ ਕੇ ਮਾਲਕ।
ਬਾਕੀ ਸਤਿਗੁਰੂ ਜੀ, ਆਪ ਜੀ ਘਟ ਘਟ ਦੇ ਜਾਣਨਹਾਰ ਹੋ, ਸਾਰਾ ਕੁਝ ਜਾਣਦੇ ਹੋ ਮਹਾਰਾਜ।
ਹਿਤ ਅਨਹਿਤ ਲਖ ਲਿਹੇ ਤਤਕਾਲਕ।
ਸਤਿਗੁਰੂ ਜੀ, ਆਪ ਜੀ ਜਾਣਦੇ ਹੋ ਕਿ ਕੀ ਸਾਡੇ ਹਿੱਤ ਦੇ ਵਿੱਚ ਹੈ, ਕਹਿਣ ਤੋਂ ਭਾਵ ਕੀ ਕੰਮ ਭਲਾ ਹੈ ਤੇ ਕੀ ਕੰਮ ਮਾੜਾ ਹੈ, ਇਹਦਾ ਜਾਣਨਹਾਰ ਆਪ ਜੀ ਸਮਰੱਥ ਅੰਤਰਜਾਮੀ ਹੋ, ਆਪ ਜੀ ਸਾਰਾ ਕੁਝ ਜਾਣਦੇ ਹੋ।
ਵਰਤੈ ਸਰਬ ਆਪ ਕੀ ਮਰਜੀ।
ਮਹਾਰਾਜ, ਅਸੀਂ ਤਾਂ ਹੱਥ ਜੋੜ ਕੇ ਬੇਨਤੀਆਂ ਕਰ ਸਕਦੇ ਹਾਂ, ਮਰਜ਼ੀ ਤੁਹਾਡੀ ਵਰਤਣੀ ਹੈ ਹਰ ਪਾਸੇ।
ਦਾਸ ਧਰਮ ਕਰਤ ਠਾਨਤ ਅਰਜੀ।
ਪਰ ਸਤਿਗੁਰੂ ਜੀ, ਅਸੀਂ ਤਾਂ ਤੁਹਾਡੇ ਚਰਨਾਂ ਵਿਖੇ ਅਰਜੀ ਅਰਜ਼ੋਈ ਕਰਨ ਆਏ ਹਾਂ, ਬੇਨਤੀ ਕਰਨ ਲਈ ਆਏ ਹਾਂ ਮਹਾਰਾਜ। ਆਪ ਜੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਧਰਮ ਦੇ ਰਖਵਾਰੇ ਹੋ, ਆਪਣੇ ਧਰਮ ਦਾ ਬਿਰਦ ਰੱਖਦੇ ਹੋ ਗਰੀਬ ਨਵਾਜ ਜੀ।
ਚੰਦ ਸੰਗਰਨ ਬਿਨਾ ਨਾ ਆਛੇ।
ਤੇ ਸਤਿਗੁਰੂ ਗਰੀਬ ਨਵਾਜ ਜੀ, ਬਾਦਸ਼ਾਹ ਇਸ ਗੱਲ ਨੂੰ ਜਾਣ ਗਿਆ ਹੈ ਕਿ ਚੰਦੂ ਕਿੰਨਾ ਫਰੇਬੀ ਕਿਸਮ ਦਾ, ਘਟੀਆ ਕਿਸਮ ਦਾ ਇਨਸਾਨ ਹੈ। ਉਹ ਕਿਵੇਂ ਗੁਰੂ ਘਰ ਦੀ ਨਿੰਦਾ ਕਰਦਾ ਸੀ ਦਰਬਾਰ ਦੇ ਵਿੱਚ, ਉਹ ਸਾਰੀਆਂ ਗੱਲਾਂ ਤੋਂ ਬਾਦਸ਼ਾਹ ਵਾਕਿਫ ਹੋ ਗਿਆ। ਸੋ ਆਪ ਜੀ ਹੁਣ ਕਿਰਪਾ ਕਰਕੇ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਬਾਹਰ ਚੱਲੀਏ ਸਤਿਗੁਰੂ ਜੀ, ਤੇ ਚੰਦੂ ਦਾ ਜਾ ਕੇ ਸੰਘਾਰ ਕਰੀਏ।
ਚਾਰੀ ਕਰਤ ਸ਼ਾਹੂ ਡਿਗ ਗਾਛੇ।
ਉਹ ਹਮੇਸ਼ਾ ਹੀ ਬਾਦਸ਼ਾਹ ਦੇ ਕੋਲ ਚੁਗਲੀਆਂ ਕਰਦਾ ਸੀ ਤੁਹਾਡੇ ਬਾਰੇ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਬੜੀ ਨਿੰਦਾ ਕੀਤੀ, ਸਤਿਗੁਰਾਂ ਨੂੰ ਬੜੇ ਤਸੀਹੇ ਦਿੱਤੇ ਉਸ ਪਾਪੀ ਨੇ।
ਦੁਰ ਦਰੋਹੀ ਦਿਰਗ ਅਪਰਾਧੀ।
ਮਹਾਰਾਜ, ਉਹ ਗੁਰੂ ਦਾ ਦਰੋਹੀ ਅਪਰਾਧੀ ਹੈ, ਗੁਰੂ ਘਰ ਦਾ ਵੱਡਾ ਅਪਰਾਧੀ ਹੈ।
ਬਰਿੰਦ ਪ੍ਰਪੰਚ ਰਚੈ ਜਨ ਬਿਆਦੀ।
ਮਹਾਰਾਜ, ਅੱਜ ਤੱਕ ਉਸਨੇ ਬੜੇ ਪਰਪੰਚ ਕਰ ਕਰਕੇ ਗੁਰੂ ਘਰ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੜੇ ਉਹਨੇ ਕਾਰਜ ਕੀਤੇ ਨੇ, ਬੜੀਆਂ ਚੁਗਲੀਆਂ ਦਰਬਾਰ ਦੇ ਵਿੱਚ ਲਾਈਆਂ ਹਨ।
ਖਿਮਾ ਆਪ ਕੋ ਕਹਿਓ ਬਨ ਆਵੈ।
ਤੇ ਸਤਿਗੁਰੂ ਗਰੀਬ ਨਵਾਜ ਜੀ, ਉਹਨੂੰ ਕਿਸੇ ਪ੍ਰਕਾਰ ਦੇ ਨਾਲ ਛਿਮਾ ਨਾ ਕੀਤਾ ਜਾਏ। ਆਪ ਜੀ ਸੱਚੇ ਪਾਤਸ਼ਾਹ ਜੀ, ਇਹ ਨਹੀਂ ਕਿ ਆਪ ਜੀ ਨਿਮਰਤਾ ਦੇ ਵਿੱਚ ਆ ਕਰਕੇ ਤੇ ਆਪ ਜੀ ਉਹਨੂੰ ਮਾਫ ਕਰ ਦੇਣ, ਅਜਿਹਾ ਕੁਝ ਨਹੀਂ। ਉਹਨੂੰ ਛਿਮਾ ਕਰਨ ਯੋਗ ਨਹੀਂ ਆ ਉਹ ਵਿਅਕਤੀ।
ਜਬ ਲੋ ਦੁਸ਼ਟ ਦ੍ਰਿਸ਼ਟ ਤਰਸਾਵੈ।
ਉਹ ਮਹਾਰਾਜ ਦੁਸ਼ਟ ਪਾਪੀ ਹੈ, ਉਹਦਾ ਇਹ ਪਾਪ ਸਾਰੇ ਸੰਸਾਰ ਦੇ ਸਾਹਮਣੇ ਉਘੜਨਾ ਚਾਹੀਦਾ ਤੇ ਉਹਦੀ ਮੌਤ ਹੋ ਜਾਣੀ ਚਾਹੀਦੀ ਹੈ। ਉਹਨੂੰ ਇਸ ਪ੍ਰਕਾਰ ਘਾਣ ਕਰ ਦੇਣਾ ਚਾਹੀਦਾ ਉਸ ਪਾਪੀ ਦਾ,
ਜਤਨ ਕਰਿਓ ਮਾਰਨ ਕੋ ਜਬੈ।
ਜੋ ਆਪ ਜੀਆਂ ਨੇ ਪ੍ਰਣ ਕੀਤਾ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਸਤਿਗੁਰੂ ਗਰੀਬ ਨਵਾਜ ਮਹਾਰਾਜ ਨੇ ਸਰੀਰ ਛੱਡਿਆ ਤੇ ਪੰਜ ਸਿੱਖ ਜਿਹੜੇ ਸਤਿਗੁਰਾਂ ਦੇ ਨਾਲ ਗਏ ਸੀ ਉਹ ਵਾਪਸ ਆਏ। ਤੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੇ ਅਕਾਲ ਬੁੰਗੇ ਦਾ ਜਿਹੜਾ ਥੜਾ ਸੀ ਉਹ ਤਿਆਰ ਕਰਵਾਇਆ। ਉਹਦੇ ਉੱਤੇ ਵਿਰਾਜ ਕੇ ਵੀਰ ਆਸਣ ਦੇ ਵਿੱਚ ਬੈਠ ਕੇ ਮਹਾਰਾਜ ਨੇ ਬਚਨ ਕੀਤਾ ਕਿ ਦੁਨੀਆ ਦੇ ਸੰਸਾਰ ਦੇ ਸਾਰੇ ਪਾਪ ਆਣ ਕੇ ਸਾਨੂੰ ਲੱਗ ਜਾਣ, ਜੇਕਰ ਇਸ ਚੰਦੂ ਨੂੰ ਕੁੱਤੇ ਦੀ ਮੌਤ ਨਾ ਮਾਰੀਏ। ਇਹ ਮਹਾਰਾਜ ਨੇ ਬਚਨ ਕੀਤੇ ਸੀ, ਪ੍ਰਣ ਕੀਤੇ ਸੀ ਸਤਿਗੁਰਾਂ ਨੇ। ਸੋ ਵਜ਼ੀਰ ਖਾਂ ਆਖ ਰਿਹਾ, ਮਹਾਰਾਜ ਆਪ ਜੀਆਂ ਨੇ ਜੋ ਪ੍ਰਣ ਕੀਤਾ ਹੈ ਉਸ ਪਾਪੀ ਨੂੰ ਮਾਰਨ ਦਾ,
ਕਿਸ ਰੁਕਿਓ ਨਾ ਹੱਥ ਹੋ ਤਬੈ।
ਵੈਸੇ ਤਾਂ ਮਹਾਰਾਜ ਉਹ ਆਪ ਜੀ ਦਾ ਪ੍ਰਣ ਹੈ, ਆਪ ਜੀ ਦਾ ਵਚਨ ਹੈ, ਉਹ ਤਾਂ ਪੂਰਾ ਹੋਣਾ ਹੀ ਹੈ। ਪਰ ਮਹਾਰਾਜ ਆਪ ਜੀ ਹੁਣ ਦੇਰ ਨਾ ਕਰੋ, ਜਦੋਂ ਆਪ ਜੀ ਇਸ ਕਿਲੇ ਵਿੱਚੋਂ ਬਾਹਰ ਆਓਗੇ ਤਾਂ ਹੀ ਇਹ ਕਾਰਜ ਹੋਵੇਗਾ।
ਪਠਿਓ ਸ਼ਾਹੂ ਮੁਝ ਪਾਸ ਤੁਮਾਰੇ।
ਮੈਨੂੰ ਸ਼ਾਹ ਨੇ, ਬਾਦਸ਼ਾਹ ਨੇ ਤੁਹਾਡੇ ਕੋਲ ਭੇਜਿਆ ਹੈ।
ਪ੍ਰੇਮ ਬਿਨਾ ਜਤ ਬਚਨ ਉਚਾਰੇ।
ਹਾਂ, ਪ੍ਰੇਮ ਬਿਨੈ, ਪ੍ਰੇਮ ਦੇ ਨਾਲ ਇਹ ਜਿਹੜੀ ਬੇਨਤੀ, ਬਿਨੈ ਤੋਂ ਭਾਵ ਇੱਥੇ ਬੇਨਤੀ ਹੈ, ਪ੍ਰੇਮ ਦੇ ਨਾਲ ਬੇਨਤੀ ਭੇਜੀ ਹੈ ਬਾਦਸ਼ਾਹ ਨੇ ਤੁਹਾਡੇ ਚਰਨਾਂ ਵਿਖੇ।
ਪ੍ਰਣ ਦਾਨ ਮੁਝ ਕੋ ਗੁਰ ਦੀਨੋ।
ਬਾਦਸ਼ਾਹ ਆਪ ਜੀ ਦਾ ਬੜਾ ਧੰਨਵਾਦੀ ਹੈ, ਆਖਦਾ ਸਤਿਗੁਰੂ ਜੀ ਮੇਰੇ ਪ੍ਰਾਣ ਦਾਤੇ ਨੇ, ਸਤਿਗੁਰਾਂ ਨੇ ਰਹਿਮਤ ਕਰਕੇ ਮੇਰੇ ਉੱਤੇ ਕਿਰਪਾ ਕਰਕੇ ਮੈਨੂੰ ਬਚਾ ਲਿਆ। ਜਦੋਂ ਹਾਥੀ, ਜਦੋਂ ਸ਼ੇਰ ਆਉਂਦੇ ਸੀ ਖਾਣ ਲਈ, ਭਾਈ ਜੇਠਾ ਤੇ ਪੁਰਾਣਾ ਸ਼ੇਰ ਦਾ ਰੂਪ ਧਾਰਨ ਕਰਕੇ ਜਾਂਦੇ ਸੀ ਤੇ ਬਾਦਸ਼ਾਹ ਗੁਰੂ ਸਾਹਿਬ ਜੀ ਨੂੰ ਯਾਦ ਕਰ ਲੈਂਦਾ ਸੀ, ਮਹਾਰਾਜ ਦਰਸ਼ਨ ਦੇ ਕੇ ਤੇ ਉਹਦੀ ਜਾਨ ਬਚਾ ਲੈਂਦੇ ਸੀ। ਸੋ ਇਸ ਪ੍ਰਕਾਰ ਕਰਦਿਆਂ ਬਾਦਸ਼ਾਹ ਆਖਦਾ ਕਿ ਆਪ ਜੀ ਮੇਰੇ ਪ੍ਰਾਣ ਦੇ ਦਾਤੇ ਹੋ।
ਅਬ ਦਰਸ਼ਨ ਦੇਹੋ ਗਿਆਨ ਪ੍ਰਬੀਨੋ।
ਸਤਿਗੁਰੂ ਗਰੀਬ ਨਵਾਜ ਜੀ, ਹੁਣ ਜਿਹੜੇ ਮੇਰੇ ਗਿਆਨ ਦੇ ਕਪਾਟ ਹਨ ਉਹ ਖੁੱਲ ਗਏ ਨੇ। ਸਾਈਂ ਮੀਆਂ ਮੀਰ ਜੀਆਂ ਨੇ ਕਿਰਪਾ ਕੀਤੀ ਹੈ, ਉਹਨਾਂ ਦੀ ਇੱਕ ਮਹਿਰਾਮਤ ਦੇ ਨਾਲ ਹੁਣ ਬਾਦਸ਼ਾਹ ਸਾਰੀਆਂ ਗੱਲਾਂ ਨੂੰ ਜਾਣ ਗਿਆ ਹੈ।
ਕਰਤ ਪ੍ਰਤਿਖਨ ਨਿਸ ਦਿਨ ਚਾਹਤ।
ਮਹਾਰਾਜ ਉਹ ਆਪ ਜੀ ਦਾ ਇੰਤਜ਼ਾਰ ਕਰਦਾ ਹੈ, ਤੁਹਾਡੇ ਚਰਨਾਂ ਵਿੱਚ ਬੇਨਤੀਆਂ ਕਰਦਾ ਦਿਨ ਰਾਤ ਬਾਦਸ਼ਾਹ।
ਕਬੇ ਬਿਲੋਕੋ ਮਹਾ ਉਮਹਤ।
ਬੜੇ ਉਤਸ਼ਾਹ ਦੇ ਨਾਲ, ਬੜੇ ਪ੍ਰੇਮ ਦੇ ਨਾਲ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਹੈ।
ਪ੍ਰਥਮ ਗੇਹੋ ਉਮਰਾਵ ਜੋ ਮੁਰ ਕੈ।
ਪਹਿਲਾਂ ਉਹਨੇ ਇੱਕ ਵਜ਼ੀਰ ਨੂੰ ਤੁਹਾਡੇ ਕੋਲ ਭੇਜਿਆ ਸੀ ਬੇਨਤੀ ਕਰਨ ਵਾਸਤੇ,
ਨਹਿ ਦਰਸੇ ਚਿੰਤ ਚਿੰਤਾ ਤਰਕੈ।
ਤੇ ਮਹਾਰਾਜ ਆਪ ਜੀਆਂ ਨੇ ਉਹਨੂੰ ਆਉਣ ਤੋਂ ਇਨਕਾਰ ਕਰ ਦਿੱਤਾ ਸੀ। ਤੇ ਉਹਨੇ ਆ ਕੇ ਜਦੋਂ ਬਾਦਸ਼ਾਹ ਨੂੰ ਦੱਸਿਆ, ਬਾਦਸ਼ਾਹ ਬੜਾ ਚਿੰਤਿਤ ਹੋ ਗਿਆ। ਉਸ ਸਮੇਂ ਤੋਂ ਬਾਅਦ
ਮੋਹ ਹੰਕਾਰਨ ਕਰ ਸਮਝਾਉ।
ਹਕਾਰਨ, ਮੋਹਿ ਹਕਾਰਨ, ਮੈਨੂੰ ਭੇਜਿਆ ਹੈ, ਫਿਰ ਮੈਨੂੰ ਭੇਜਿਆ ਬਾਦਸ਼ਾਹ ਨੇ ਇਹ ਗੱਲਾਂ ਸਮਝਾ ਕੇ।
ਅਧਿਕ ਪ੍ਰੇਮ ਤੇ ਹਿਤ ਪਠਾਇਓ।
ਬੜੇ ਪ੍ਰੇਮ ਦੇ ਨਾਲ ਬਾਦਸ਼ਾਹ ਨੇ ਬਚਨ ਕੀਤੇ, ਕੋਈ ਚਲਾਕੀ ਦੇ ਬਚਨ ਨਹੀਂ ਕੀਤੇ।
ਬੜੇ ਪ੍ਰੇਮ ਦੇ ਨਾਲ, ਨਿਮਰਤਾ ਦੇ ਨਾਲ ਆਪ ਜੀਆਂ ਦੀ ਅਜ਼ਮਤ ਨੂੰ, ਮਹਾਨਤਾ ਨੂੰ ਜਾਣਦਿਆਂ ਹੋਇਆਂ ਬਚਨ ਕੀਤੇ ਹਨ।
ਉਚਿਤ ਆਪ ਕੋ ਦਰਸ਼ਨ ਦੀਜੈ।
ਸਤਿਗੁਰੂ ਜੀ, ਆਪ ਜੀ ਕਿਰਪਾ ਕਰੋ, ਬਾਕੀ ਆਪ ਜੀ ਜਾਣਨਹਾਰ ਹੋ। ਆਪ ਜੀ ਹੁਣ ਬਾਦਸ਼ਾਹ ਦੀ ਅਰਜ਼ੋਈ ਪ੍ਰਵਾਨ ਕਰ ਲਵੋ, ਦਰਸ਼ਨ ਦੇ ਦਿਓ ਬਾਦਸ਼ਾਹ ਨੂੰ।
ਸਰਬ ਸਿੱਧ ਕਾਰਜ ਕਰ ਲੀਜੈ।
ਮਹਾਰਾਜ ਸਾਰੇ ਕਾਰਜ ਸਿੱਧ ਕਰ ਦਿਓ, ਬਾਦਸ਼ਾਹ ਦੀ ਮਨ ਦੀ ਮੁਰਾਦ ਵੀ ਪੂਰੀ ਕਰ ਦਿਓ। ਜਿਹੜਾ ਆਪ ਜੀ ਦਾ ਬਚਨ ਹੈ ਚੰਦੂ ਦੇ ਪ੍ਰਤੀ, ਉਹ ਵੀ ਮਹਾਰਾਜ ਆਪ ਜੀ ਪੂਰਾ ਕਰ ਦਿਓ।
ਸ਼੍ਰੀ ਹਰਿਗੋਬਿੰਦ ਸੁਣਤ ਬਖਾਨਾ।
ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਕਹਿਣ ਲੱਗੇ,
ਅਟਕ ਪਰੀ ਇੱਕ ਕਠਨ ਮਹਾਨਾ।
ਮਹਾਰਾਜ ਕਹਿਣ ਲੱਗੇ, ਵਜ਼ੀਰ ਖਾਂ, ਇੱਕ ਵੱਡੀ ਰੁਕਾਵਟ ਬਣ ਰਹੀ ਹੈ। ਇਹ ਸਾਰੀਆਂ ਗੱਲਾਂ ਤੇਰੀਆਂ ਸਹੀ ਨੇ, ਪਰ ਜੇਕਰ ਅਸੀਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਹਰ ਜਾਂਦੇ ਹਾਂ ਤੇ ਇੱਕ ਰੁਕਾਵਟ ਬਣ ਰਹੀ ਹੈ।
ਜਬ ਹਮ ਪ੍ਰਵੇਸ਼ੇ ਦੁਰਗ ਮਝਾਰੀ।
ਮਹਾਰਾਜ ਕਹਿਣ ਲੱਗੇ, ਜਦੋਂ ਅਸੀਂ ਇਸ ਗਵਾਲੀਅਰ ਦੇ ਕਿਲ੍ਹੇ ਵਿੱਚ ਆਏ ਸੀ
ਤੋ ਕੈਦੀਅਨ ਕੋ ਸੁਖ ਭਾਰੀ।
ਤੇ ਕੈਦੀ ਬੜੇ ਦੁਖੀ ਸੀ ਇੱਥੋਂ ਦੇ, ਤੇ ਉਹਨਾਂ ਨੇ ਜਦੋਂ ਸਾਡੀ ਸੰਗਤ ਕੀਤੀ, ਲੰਗਰ ਪ੍ਰਸ਼ਾਦਾ ਛਕਿਆ, ਸਾਡੇ ਕੋਲ ਬੈਠਣ ਲੱਗੇ ਤੇ ਉਹਨਾਂ ਦੇ ਉੱਤੇ ਕਿਰਪਾ ਹੋ ਗਈ, ਉਹ ਸੁੱਖ ਦੇ ਵਿੱਚ ਰਹਿਣ ਲੱਗੇ।
ਖਾਨ ਪਾਨ ਤੇ ਭਏ ਸੁਖਾਰੇ।
ਉਹ ਜਿਹੜੇ ਉਹਨਾਂ ਦੀ ਦਸ਼ਾ ਕਿਹੋ ਜਿਹੀ ਸੀ, ਜਿਹੜੀ ਪਹਿਲਾਂ ਕਥਾ ਲੰਘ ਕੇ ਗਈ ਹੈ ਕਿ ਜਿਹੜੇ ਬਵੰਜਾ ਕੈਦੀ ਕੈਦੀ ਸਨ, ਉਹਨਾਂ ਦੇ ਕੱਪੜੇ ਵਸਤਰ ਫਟੇ ਹੋਏ ਸੀ, ਲੰਗਰ ਪ੍ਰਸ਼ਾਦਾ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਬੇਹਾ ਤੇ ਖਰਾਬ ਪ੍ਰਕਾਰ ਦਾ ਪ੍ਰਾਪਤ ਹੁੰਦਾ ਸੀ, ਮਿਲਦਾ ਸੀ। ਉਹਨਾਂ ਦੇ ਕੇਸਾਂ ਦੇ ਵਿੱਚ, ਸਿਰਾਂ ਦੇ ਵਿੱਚ ਜੂਆਂ ਪੈ ਚੁੱਕੀਆਂ ਸੀ। ਐਸੇ ਉਹਨਾਂ ਦੇ ਹਾਲਾਤ ਸਨ, ਕਿੰਨੇ ਕਿੰਨੇ ਦਿਨਾਂ ਦੇ ਨਹਾਤੇ ਨਹੀਂ ਸੀ, ਜੇ ਜਿਉਣ ਦੀ ਉਮੀਦ ਛੱਡੀ ਬੈਠੇ ਸੀ। ਤੇ ਸਤਿਗੁਰਾਂ ਨੇ ਕਿਰਪਾ ਕਰਕੇ ਉਹਨਾਂ ਦੇ ਉੱਤੇ ਬਖਸ਼ਿਸ਼ਾਂ ਕੀਤੀਆਂ, ਉਹਨਾਂ ਦਾ ਸਾਰਾ ਸੁਧਾਰ ਕੀਤਾ। ਜੋ ਬਾਦਸ਼ਾਹ ਦੇ ਵੱਲੋਂ ਰਸਦ ਆਉਂਦੀ ਸੀ, ਮਹਾਰਾਜ ਉਹਦਾ ਲੰਗਰ ਚਲਾ ਦਿੰਦੇ ਸੀ ਉਹ ਕੈਦੀਆਂ ਲਈ। ਸੋ ਮਹਾਰਾਜ ਹੁਣ ਦੱਸ ਰਹੇ ਨੇ ਕਿ ਇਹ ਖਾਣ ਪੀਣ ਤੋਂ ਸੁਖਾਰੇ ਹੋ ਗਏ ਹਨ
ਛੂਟਨ ਭਰੋਸਾ ਮਨ ਮਹਿ ਧਾਰੇ।
ਤੇ ਉਹਨਾਂ ਦੇ ਮਨ ਦੇ ਵਿੱਚ ਇਹ ਭਰੋਸਾ ਜਾਗ ਗਿਆ ਕਿ ਹੁਣ ਅਸੀਂ ਛੁੱਟ ਜਾਵਾਂਗੇ, ਇੱਥੋਂ ਸਾਨੂੰ ਸਤਿਗੁਰੂ ਜੀ ਕੱਢ ਲੈਣਗੇ। ਉਹਨਾਂ ਦਾ ਵਿਸ਼ਵਾਸ ਹੈ ਸਾਡੇ ਉੱਤੇ।
ਅਬ ਸੁਨ ਲਿਓ ਸ਼ਾਹੂ ਹੰਕਾਰੇ।
ਹਕਾਰੇ ਤੇ ਕਹਿਣ ਲੱਗੇ, ਹੁਣ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਬਾਦਸ਼ਾਹ ਨੇ ਸਾਨੂੰ ਬੁਲਾਇਆ ਹੈ।
ਪਰੇ ਸ਼ਰਨ ਬਹੁ ਬਿਨਾ ਉਚਾਰੇ।
ਉਹ ਸਾਰੇ ਵਿਚਾਰੇ ਬੜੇ ਨਮ ਬੜੇ ਮਾਸੂਮ ਹੋ ਕੇ ਸਾਡੇ ਚਰਨਾਂ ਵਿੱਚ ਅਰਦਾਸ ਕਰਨ ਲਈ ਪਹੁੰਚੇ ਹਨ।
ਰਾਵਰ ਬਿਨਾ ਨਾ ਹਮ ਗਤ ਕਾਈ।
ਉਹਨਾਂ ਨੇ ਬੇਨਤੀ ਕੀਤੀ ਹੈ ਕਿ ਸਤਿਗੁਰੂ ਜੀ, ਆਪ ਜੀਆਂ ਨੇ ਸਾਡੇ ਉੱਤੇ ਰਹਿਮਤ ਕੀਤੀ ਹੈ ਮਹਾਰਾਜ, ਤੇ ਹੁਣ ਸਾਨੂੰ ਇਸ ਪ੍ਰਕਾਰ ਛੱਡ ਕੇ ਨਾ ਜਾਓ। ਮਹਾਰਾਜ, ਅਸੀਂ ਤੁਹਾਡੇ ਆਸਰੇ ਜਿਉਂਦੇ ਹਾਂ।
ਕੈ ਮਾਰੋ ਕੈ ਦੇਹੋ ਜਿਹਵਾਈ।
ਮਹਾਰਾਜ, ਜੇਕਰ ਆਪ ਜੀ ਜਾਣਾ ਚਾਹੁੰਦੇ ਹੋ ਤੇ ਸਾਨੂੰ ਹੁਣੀ ਮਾਰ ਜਾਓ, ਕਿਉਂਕਿ ਬਾਅਦ ਦੇ ਵਿੱਚ ਵੀ ਅਸੀਂ ਮਰਨਾ ਹੀ ਹੈ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਜਿਉਂਦੇ ਰਹੀਏ, ਫਿਰ ਸਾਨੂੰ ਨਾਲ ਲੈ ਕੇ ਜਾਓ। ਇਹ ਜਿਹੜਾ ਗਵਾਲੀਅਰ ਦਾ ਕਿਲ੍ਹਾ ਸੀ, ਇਹਦੇ ਜਿਹੜੇ ਕਾਨੂੰਨ ਸਨ ਸਾਰੇ ਕੈਦਖਾਨਿਆਂ ਦੇ ਨਾਲੋਂ ਵੱਖਰੇ ਸੀ, ਸਾਰੇ ਜੇਲ੍ਹਾਂ ਦੇ ਨਾਲੋਂ ਵੱਖਰਾ ਸੀ। ਇੱਥੇ ਜਿਹੜੇ ਕੈਦੀ ਰਹਿੰਦੇ ਸਨ ਉਹ ਦੇਸ਼ ਦੇ ਜਿਹੜੇ ਰਾਜੇ ਸੀ ਉਹਨਾਂ ਨੂੰ ਰੱਖਿਆ ਜਾਂਦਾ ਸੀ। ਜਿਹੜੇ ਰਾਜੇ ਕਰ ਨਹੀਂ ਸੀ ਦਿੰਦੇ, ਬਗਾਵਤ ਕਰਦੇ ਸੀ, ਟੈਕਸ ਨਹੀਂ ਸੀ ਭਰਦੇ ਸਰਕਾਰ ਦਾ ਸਮੇਂ ਦੇ ਨਾਲ, ਉਹਨਾਂ ਕੈਦੀਆਂ ਨੂੰ ਇੱਥੇ ਕੈਦ ਕੀਤਾ ਜਾਂਦਾ ਸੀ। ਇਹਨਾਂ ਲਈ ਇਹ ਰੂਲ ਬਣਿਆ ਹੋਇਆ ਬਣਿਆ ਹੋਇਆ ਸੀ, ਜੇਕਰ ਹਿੰਦੂ ਕੈਦੀ ਹੋਵੇ ਅੰਦਰ ਹੀ ਮਰੇ ਤੇ ਅੰਦਰ ਹੀ ਉਹਦਾ ਸੰਸਕਾਰ ਹੋਵੇ। ਮੁਸਲਮਾਨ ਰਾਜ ਮੁਸਲਮਾਨ ਰਾਜਾ ਕੈਦੀ ਮਰੇ, ਅੰਦਰ ਹੀ ਮਰੇ ਤੇ ਅੰਦਰ ਹੀ ਉਹਨੂੰ ਦਫਨਾਇਆ ਜਾਵੇ। ਮਰਨ ਤੋਂ ਬਾਅਦ ਉਹਨਾਂ ਦਾ ਸਰੀਰ ਬਾਹਰ ਨਹੀਂ ਸੀ ਲਿਜਾਇਆ ਜਾ ਸਕਦਾ, ਐਸੀ ਉਹਨਾਂ ਦੀ ਦਸ਼ਾ ਸੀ। ਤੇ ਹੇ ਵਜ਼ੀਰ ਖਾਂ, ਉਹ ਰਾਜਿਆਂ ਨੇ ਆ ਕੇ ਸਾਨੂੰ ਬੇਨਤੀ ਕੀਤੀ ਹੈ ਕੈਦੀਆਂ ਨੇ, ਮਹਾਰਾਜ ਜੇਕਰ ਆਪ ਜੀ ਜਾਣਾ ਚਾਹੁੰਦੇ ਹੋ ਤਾਂ ਸਾਨੂੰ ਮਾਰ ਜਾਓ, ਜੇ ਜਿਉਂਦਾ ਰੱਖਣਾ ਚਾਹੁੰਦੇ ਹੋ ਤਾਂ ਸਾਨੂੰ ਨਾਲ ਲੈ ਕੇ ਜਾਓ।
ਹਮਰੇ ਸਦਾ ਪ੍ਰਗਿਆ ਇਹੀ।
ਤੇ ਅਸੀਂ ਉਹਨਾਂ ਨੂੰ ਵਾਅਦਾ ਕੀਤਾ ਹੈ ਕਿ ਤੁਹਾਨੂੰ ਅਸੀਂ ਕੁਝ ਨਹੀਂ ਹੋਣ ਦੇਵਾਂਗੇ।
ਸ਼ਰਨ ਪਰੇ ਕਹੋ ਤਿਆਗਤ ਨਹੀਂ।
ਮਹਾਰਾਜ ਕਹਿਣ ਲੱਗੇ ਜਿਹੜੇ ਸ਼ਰਨ ਦੇ ਵਿੱਚ ਆ ਜਾਣ ਉਹਨਾਂ ਨੂੰ ਅਸੀਂ ਤਿਆਗਦੇ ਨਹੀਂ, ਉਹਨਾਂ ਨੂੰ ਕਿਵੇਂ ਛੱਡ ਦਈਏ ਜੋ ਸ਼ਰਨ ਦੇ ਵਿੱਚ ਆ ਕੇ ਬੇਨਤੀ ਕਰਦੇ ਨੇ, ਜੋ ਸਾਨੂੰ ਆਖਦੇ ਨੇ ਮਹਾਰਾਜ ਆਪ ਜੀ ਕਿਰਪਾ ਕਰੋ ਸਾਡੀ ਬੇਨਤੀ ਮੰਨੋ, ਉਹਨਾਂ ਨੂੰ ਅਸੀਂ ਨਜ਼ਰਅੰਦਾਜ਼ ਕਰਕੇ ਕਿਲ੍ਹਾ ਛੱਡ ਕੇ ਕਿਵੇਂ ਚਲੇ ਜਾਈਏ।
ਜੋ ਨਰ ਆਰਤ ਕਹੈ ਇਕ ਬੇਰਾ।
ਹਾਂ, ਤੇ ਮਹਾਰਾਜ ਕਹਿਣ ਲੱਗੇ ਜੋ ਨਰ ਆਰਤ ਕਹਿ ਕਹਿ ਇੱਕ ਬੇਰਾ। ਮਹਾਰਾਜ ਕਹਿਣ ਲੱਗੇ ਜਿਹੜਾ ਵਿਅਕਤੀ ਆ ਕੇ ਇੱਕ ਵੇਰਾ ਸਾਨੂੰ ਇਸ ਪ੍ਰਕਾਰ ਕਹਿ ਦੇਵੇ,
ਸ਼੍ਰੀ ਹਰਿ ਗੋਬਿੰਦ ਮੈਂ ਅਬ ਤੇਰਾ।
ਸ਼੍ਰੀ ਹਰਿ ਗੋਬਿੰਦ ਮੈਂ ਅਬ ਤੇਰਾ। ਹੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ, ਜੋ ਨਰ ਆਰਤ ਕਹਿ ਇੱਕ ਬੇਰਾ, ਜਿਹੜਾ ਕੋਈ ਨਰ ਵਿਅਕਤੀ ਇੱਕ ਬੇਰਾ ਆ ਕੇ ਕਹਿ ਦੇਵੇ ਸ਼੍ਰੀ ਹਰਿ ਗੋਬਿੰਦ ਮੈਂ ਅਬ ਤੇਰਾ, ਹੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ, ਮੈਂ ਆਪ ਜੀ ਦਾ ਹਾਂ, ਮਹਾਰਾਜ ਮੈਂ ਆਪ ਜੀ ਦਾ ਸਿੱਖ ਹਾਂ, ਮੈਂ ਆਪ ਜੀਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ। ਇਸ ਪ੍ਰਕਾਰ ਜਿਹੜਾ ਬੇਨਤੀ ਕਰ ਦੇਵੇ ਸਾਡੇ ਚਰਨਾਂ ਵਿੱਚ ਆ ਕੇ,
ਕਹਾਂ ਗਿਣਤੀ ਹੈ ਇਹ ਬਚਾਵਹਿ।
ਹਾਂ, ਤੇ ਮਹਾਰਾਜ ਗੰਮੀ ਬਚਨ ਕਰ ਰਹੇ ਨੇ। ਮਹਾਰਾਜ ਕਹਿਣ ਲੱਗੇ ਬਾਦਸ਼ਾਹ ਵਜ਼ੀਰ ਖਾਂ, ਇਹ ਜਿਹੜੀਆਂ ਸੰਸਾਰ ਦੀਆਂ ਜੇਲ੍ਹਾਂ ਨੇ ਇਹਨਾਂ ਦੀ ਕੀ ਗਿਣਤੀ ਹੈ?
ਨਿਕਟ ਨਾ ਦੇਉ ਦੂਤ ਜਮ ਆਵਹਿ।
ਮਹਾਰਾਜ ਕਹਿਣ ਲੱਗੇ ਉਹਨਾਂ ਨੂੰ ਤਾਂ ਮੈਂ ਜਮਾਂ ਦੇ ਦੁਆਰੇ ਵਿੱਚੋਂ ਵੀ ਕੱਢ ਲਿਆਵਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਹਾਰਾਜ ਕਹਿਣ ਲੱਗੇ ਜਿਹੜਾ ਕੋਈ ਪ੍ਰੇਮ ਦੇ ਨਾਲ ਬਚਨ ਕਰਦੇ ਕਿ ਸਤਿਗੁਰੂ ਜੀ ਮੈਂ ਤੁਹਾਡਾ ਹਾਂ, ਤੇ ਇਸ ਜਿਹੜੇ ਲੋਕ ਦੇ ਜੇਲ੍ਹਾਂ ਨੇ, ਇਹ ਲੋਕ ਦੀਆਂ ਜਿਹੜੀਆਂ ਕੈਦਾਂ ਨੇ, ਉਹਨਾਂ ਦੇ ਵਿੱਚੋਂ ਕੱਢਣ ਦੀ ਗੱਲ ਤਾਂ ਇੱਕ ਪਾਸੇ ਹੈ, ਉਹਨਾਂ ਨੂੰ ਜਮਾਂ ਦੀ ਕੈਦ ਦੇ ਵਿੱਚੋਂ ਵੀ ਆਪਾਂ ਕੱਢ ਲਈਏ।
ਦਾਸ ਜੈਤ ਕੀ ਰਛ ਨਾ ਕਰੈ।
ਜਿਹੜਾ ਸਾਡੀ ਚਰਨ ਸ਼ਰਨ ਵਿੱਚ ਆ ਜਾਏ ਉਹ ਸਾਡਾ ਦਾਸ ਹੈ, ਤੇ ਉਹਦੀ ਰੱਖਿਆ ਕਰਨਾ, ਉਹਦੇ ਉੱਤੇ ਕਿਰਪਾ ਕਰਨੀ, ਇਹ ਸਾਡਾ ਕਰਤੱਵ ਹੈ।
ਮ੍ਰਿਤਕ ਭਏ ਕਿਮ ਦੁਖ ਪਰਹਰੈ।
ਤੇ ਉਹਨਾਂ ਸਿੱਖਾਂ ਦੇ ਮਨ ਦੇ ਵਿੱਚ ਵੀ ਇਹ ਸੰਕਲਪ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਤਾਂ ਸਾਡੀ ਰੱਖਿਆ ਨਹੀਂ ਕਰ ਰਹੇ, ਤਾਂ ਪਰਲੋਕ ਦੇ ਵਿੱਚ ਕਿਵੇਂ ਰੱਖਿਆ ਕਰਨਗੇ? ਕਿਉਂਕਿ ਸਤਿਗੁਰੂ ਜੀ ਉਹੀ ਸੱਚੇ ਨੇ ਜਿਹੜੇ ਲੋਕ ਅਤੇ ਪਰਲੋਕ ਦੋਵਾਂ ਦੇ ਵਿੱਚ ਸਹਾਈ ਹੋਵੇ। ਮਹਾਰਾਜ ਕਹਿਣ ਲੱਗੇ, ਵਜ਼ੀਰ ਖਾਂ, ਇਹ ਸਿੱਖਾਂ ਦਾ ਸਾਡੇ ਉੱਤੇ ਕੀ ਸੰਕਲਪ ਰਹੇਗਾ ਜੇਕਰ ਇਹਨਾਂ ਨੂੰ ਅਸੀਂ ਆਹ ਕੈਦ ਦੇ ਵਿੱਚੋਂ ਨਹੀਂ ਕਢਾ ਸਕ ਬਾਹਰ ਨਹੀਂ ਕਢਾ ਸਕੇ, ਇਹ ਕਿਵੇਂ ਮੰਨ ਲੈਣਗੇ ਕਿ ਸਤਿਗੁਰੂ ਜੀ ਸਾਨੂੰ ਜਮਾਂ ਦੇ ਵਿੱਚੋਂ ਵੀ ਕੱਢ ਸਕਦੇ ਨੇ? ਇਹਨਾਂ ਦਾ ਸੰਕਲਪ ਨਹੀਂ ਬਣੇਗਾ, ਇਹ ਡੋਲ ਜਾਣਗੇ।
ਜਨ ਕੀ ਕਰੋ ਕਾਮਨਾ ਪੂਰਨ।
ਇਹ ਸਾਡੇ ਜਿਹੜੇ ਜਨ ਸੇਵਕ ਬਣ ਕੇ ਆਏ ਨੇ, ਬੇਨਤੀ ਕਰਦੇ ਨੇ, ਇਹਨਾਂ ਦੀ ਮਨ ਦੀ ਭਾਵਨਾ ਪੂਰੀ ਕਰਨੀ ਚਾਹੀਏ।
ਸੰਕਟ ਤੇ ਉਬਾਰ ਕਰ ਤੂਰਨ।
ਇਸ ਸੰਕਟ ਦੇ ਵਿੱਚੋਂ ਅਸੀਂ ਇਹਨਾਂ ਨੂੰ ਕੱਢ ਲਵਾਂਗੇ।
ਮਰਨ ਪਰਯੰਤ ਨਿਰੰਤਨ ਕੈਦ।
ਮਹਾਰਾਜ ਕਹਿਣ ਲੱਗੇ, ਇਸ ਕੈਦੀਆਂ ਨੂੰ ਅੰਦਰ ਨਹੀਂ ਮਰਨ ਦਿਆਂਗੇ।
ਨਹਿ ਛੂਟਨ ਕੀ ਹਿਰਦੇ ਉਮੈਦ।
ਇਹਨਾਂ ਨੇ ਜਿਉਣ ਦੀ ਬਿਲਕੁਲ ਆਸ ਛੱਡੀ ਹੋਈ ਸੀ, ਸਾਡੇ ਬਚਨਾਂ ਦੇ ਨਾਲ ਇਹਨਾਂ ਨੂੰ ਇਹ ਹੌਸਲਾ ਪ੍ਰਾਪਤ ਹੋਇਆ ਹੈ।
ਤਿਨ ਕੋ ਛੋਰਨ ਸ਼ਾਹੂ ਜੇ ਮਾਨੇ।
ਮਹਾਰਾਜ ਕਹਿਣ ਲੱਗੇ, ਅਸੀਂ ਬਾਹਰ ਆਉਣ ਲਈ ਤਿਆਰ ਹਾਂ, ਭੇਜਿਆ ਹੈ ਦੇ ਦੇ ਕਿ ਜੇ ਤਿਆਰ ਹੈ
ਤਬੈ ਕਾਰਨ ਸਭ ਕੋ ਠਾਨੇ।
ਤੇ ਤਾਂ ਹੀ ਫਿਰ।